Hello friends, welcome to your YouTube channel English Family 87। ਸੋ ਸਭ ਤੋਂ ਪਹਿਲਾਂ ਤਾਂ ਮੈਂ ਉਮੀਦ ਕਰਦਾ ਕਿ ਜਿੰਨੇ ਵੀ ਸਟੂਡੈਂਟਸ ਨੇ, ਮਤਲਬ ਜਿਨ੍ਹਾਂ ਦੇ ਐਗਜ਼ਾਮਸ ਨੇ ਜਿਹੜੇ ਹੁਣ ਚੱਲ ਰਹੇ ਨੇ BA semester second, fourth and 6th semester ਦੇ, ਕਿ ਸਾਰਿਆਂ ਦੇ ਤੁਹਾਡੇ ਜਿਹੜੇ ਪੇਪਰ ਨੇ ਉਹ ਬਹੁਤ ਵਧੀਆ ਹੋ ਰਹੇ ਨੇ। ਮੈਨੂੰ ਉਮੀਦ ਹੈ ਕਿ ਬਹੁਤ ਵਧੀਆ ਤੁਸੀਂ ਕਰਕੇ ਆਏ ਹੋਵੋਗੇ। ਅਗਲੀ ਗੱਲ ਇਸ ਵੀਡੀਓ ਦੇ ਵਿੱਚ ਆਪਾਂ ਇਹ ਦੱਸਣ ਜਾ ਰਹੇ ਹਾਂ ਕਿ ਬਹੁਤ ਸਾਰੇ ਸਟੂਡੈਂਟਸ ਨੇ ਜਿਹੜੇ ਕਿ BA ਤੋਂ ਬਾਅਦ B.Ed ਕਰਨਾ ਚਾਹੁੰਦੇ ਨੇ। ਸੋ ਜਿੰਨੇ ਵੀ ਸਟੂਡੈਂਟਸ BA ਤੋਂ ਬਾਅਦ B.Ed ਦਾ ਕੋਰਸ ਕਰਨਾ ਚਾਹੁੰਦੇ ਨੇ, ਬਹੁਤ ਵਧੀਆ ਕੋਰਸ ਹੈ। ਅੱਗੇ ਜੇਕਰ ਤੁਸੀਂ ਟੀਚਿੰਗ ਲਾਈਨ ਦੇ ਵਿੱਚ ਜਾਣਾ ਹੈ ਤਾਂ B.Ed ਆ ਜਿਹੜੀ ਉਹ ਤੁਹਾਡੇ ਲਈ ਕੰਪਲਸਰੀ ਹੈ। ਉਸ ਤੋਂ ਬਾਅਦ ਆਪਣਾ ਟੈਟ ਦੀ ਤਿਆਰੀ ਕਰੋ ਤੇ ਤੁਸੀਂ ਅੱਗੇ ਟੀਚਿੰਗ ਲਾਈਨ ਦੇ ਵਿੱਚ ਜਾ ਸਕਦੇ ਹੋ। ਹੁਣ ਜੋ ਸਟੂਡੈਂਟਸ ਅੱਗੇ B.Ed ਕਰਨਾ ਚਾਹੁੰਦੇ ਨੇ, ਉਹਨਾਂ ਲਈ ਬਹੁਤ ਸਾਰੇ ਜਿਹੜੇ ਸਟੂਡੈਂਟਸ ਨੇ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੇ ਘਰ ਦੇ ਹਾਲਾਤ ਬਹੁਤੇ ਚੰਗੇ ਨਹੀਂ ਹੁੰਦੇ, ਉਹ ਉਨੀ ਫੀਸ ਨਹੀਂ ਪੇ ਕਰ ਸਕਦੇ, ਕਿਉਂਕਿ ਜਿਹੜੇ B.Ed colleges ਹੁੰਦੇ ਨੇ ਲਗਭਗ ਤੁਸੀਂ ਲਾ ਲਓ ਵੀ ਤੁਸੀਂ 80 ਤੋਂ 90 ਹਜ਼ਾਰ ਤੁਹਾਡੇ ਤੋਂ ਫੀਸ ਹੈ ਜਿਹੜੀ ਉਹ ਮੰਗਦੇ ਨੇ। ਬਟ ਜੇਕਰ ਕਿਸੇ ਵੀ ਬੱਚੇ ਨੇ B.Ed ਕਰਨੀ ਹੋਵੇ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਫਿਲਹਾਲ ਮੈਂ ਸਿਰਫ ਆਪਣੇ ਇਲਾਕੇ ਦੇ ਸਟੂਡੈਂਟਸ ਨੂੰ ਹੀ ਕਹਿ ਰਿਹਾ। ਹੁਣ ਜੇਕਰ ਕੋਈ ਸਟੂਡੈਂਟ ਲਗਭਗ ਦੇਖ ਲਓ ਮੇਰੇ ਇਲਾਕੇ ਤੋਂ 100 150 ਕਿਲੋਮੀਟਰ ਦੂਰ ਹੈ ਤਾਂ ਉਸ ਦਾ ਅਰੇਂਜ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਹੈ, ਹਨਾ। ਫਿਲਹਾਲ ਮੈਂ ਆਪਣੇ ਇਲਾਕੇ ਦੇ ਜਿਹੜੇ ਸਟੂਡੈਂਟਸ ਨੇ ਉਹਨਾਂ ਲਈ ਇਹ ਜਿਹੜੀ ਗੱਲ ਹੈ ਮੈਂ ਕਹਿ ਰਿਹਾ ਕਿ ਸੁਨਾਮ ਇਲਾਕੇ ਦੇ, ਸੁਨਾਮ ਦੇ ਲਾਗੇ ਜੋ ਵੀ ਪਿੰਡ ਨੇ, ਜਿੰਨੇ ਵੀ ਪਿੰਡ ਨੇ, ਉਹਨਾਂ ਦੇ ਜਿਹੜੇ ਸਟੂਡੈਂਟਸ ਨੇ ਉਹ ਪਿੰਡਾਂ ਦੇ, ਉਹ ਮੇਰੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਲਹਿਰੇ ਇਲਾਕੇ ਦੇ ਨੇੜੇ ਤੇੜੇ ਜਿੰਨੇ ਵੀ ਪਿੰਡ ਨੇ, ਜੋ ਵੀ ਸਟੂਡੈਂਟਸ ਨੇ ਪੜ੍ਹਦੇ ਨੇ, BA ਕਰ ਰਹੇ ਨੇ, BA final ਦੇ ਵਿੱਚ ਨੇ, ਹੁਣ ਉਹਨਾਂ ਦੀ BA complete ਹੋ ਜਾਏਗੀ, ਉਹਨਾਂ ਚੋਂ ਕਿਸੇ ਬੱਚੇ ਨੇ B.Ed ਕਰਨੀ ਹੈ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਡੀ ਜਿਹੜੀ B.Ed ਦੀ ਫੀਸ ਹੈ ਉਹ ਮੈਂ ਘੱਟ ਕਰਵਾ ਸਕਦਾ। ਜੇਕਰ ਕੋਈ ਕਾਲਜ ਤੁਹਾਡੇ ਤੋਂ ਫੀਸ ਬਹੁਤ ਜ਼ਿਆਦਾ ਮੰਗ ਰਿਹਾ, ਮੰਨ ਲਓ 80,000 ਮੰਗ ਰਿਹਾ, 90,000 ਮੰਗ ਰਿਹਾ, 75,000 ਮੰਗ ਰਿਹਾ, ਤਾਂ ਤੁਹਾਡੀ ਫੀਸ ਹੈ ਜਿਹੜੀ ਉਹ B.Ed ਦੀ ਉਹ ਆਪਾਂ ਘੱਟ ਕਰਵਾ ਦਾਂਗੇ, ਕਿਉਂਕਿ ਜਿੰਨੇ ਸਟੂਡੈਂਟਸ ਆਪਣੇ ਕੋਲ ਜ਼ਿਆਦਾ ਹੋਣਗੇ, ਇਕੱਠੇ ਹੋਣਗੇ, ਤਾਂ ਆਪਾਂ ਫੀਸ ਵੀ ਤੁਹਾਡੀ ਉਨੀ ਹੀ ਘੱਟ ਕਰਵਾ ਸਕਦੇ ਹਾਂ। ਇਸ ਤੋਂ ਪਹਿਲਾਂ ਵੀ ਮੇਰੇ ਲਵੇ ਲਿਸਟ ਹੈ, ਲਗਭਗ ਤੁਸੀਂ ਲਾ ਲਓ ਕਿ ਆਪਣੇ ਪਿਛਲੇ ਸੈਸ਼ਨ ਦੇ ਵਿੱਚ ਵੀ ਲਗਭਗ ਤੁਸੀਂ ਲਾ ਲਓ ਕਿ 50 ਤੋਂ 60 ਜਿਹੜੀਆਂ ਐਡਮਿਸ਼ਨਾਂ ਨੇ ਆਪਣੇ ਥਰੂ ਹੋਈਆਂ ਨੇ, ਉਹਨਾਂ ਦੇ ਕੋਲੋਂ ਵੀ 80,000 85,000 ਜਿਹੜੀ ਫੀਸ ਹੈ ਉਹ ਮੰਗੀ ਗਈ ਸੀ ਕਾਲਜ ਵੱਲੋਂ। ਇੰਨੀ ਫੀਸ ਉਹ ਪੇ ਨਹੀਂ ਕਰ ਸਕਦੇ ਸੀ, ਮੁਸ਼ਕਲ ਦੇ ਨਾਲ ਉਹ 5-10 ਹਜ਼ਾਰ ਘੱਟਦੇ, ਫਿਰ ਵੀ ਉਹਨਾਂ ਨੂੰ 75,000 70,000 ਦੇਣਾ ਪੈਂਦਾ। ਤਾਂ ਜਿਹੜੇ ਉਹ ਸਟੂਡੈਂਟਸ ਨੇ ਉਹਨਾਂ ਦੀ ਜਿਹੜੀ ਫੀਸ ਹੈ ਉਹ ਆਪਾਂ 55,000 ਦੇ ਵਿੱਚ, ਯੂਨੀਵਰਸਿਟੀ ਫੀਸ ਹੈ ਜਿਹੜੀ ਉਹ ਵੀ ਸਾਰੀ ਵਿੱਚ ਆ ਗਈ, ਮਤਲਬ A to Z। ਹਾਂ, ਹੋ ਸਕਦਾ ਕੋਈ ਜਿਹੜਾ ਕੋਈ ਇੱਕਾ ਦੁੱਕਾ ਹਨਾ, ਆਪਾਂ ਜਿਵੇਂ 1000 2000 ਖਰਚਾ ਜਿਹੜਾ ਉੱਪਰ ਹੋ ਸਕਦਾ। ਤਾਂ 55,000 ਰੁਪਏ ਦੇ ਵਿੱਚ ਉਹਨਾਂ ਦੀ ਐਡਮਿਸ਼ਨ ਹੈ ਜਿਹੜੀ ਉਹ B.Ed ਦੇ ਵਿੱਚ 2 ਸਾਲ ਦੀ ਟੋਟਲ ਫੀਸ ਹੈ ਜਿਹੜੀ ਉਹ ਆਪਾਂ ਨੇ ਐਡਮਿਸ਼ਨ ਉਹਨਾਂ ਦੀ ਕਰਵਾ ਦਿੱਤੀ ਸੀ। ਬਹੁਤ ਸਾਰੇ ਸਟੂਡੈਂਟਸ ਨੇ ਜਿਹੜੇ ਕਿ ਪੇ ਨਹੀਂ ਕਰ ਸਕਦੇ ਹੁੰਦੇ ਹਨਾ, ਤਾਂ ਉਹਨਾਂ ਲਈ ਹੈ ਕਿ ਉਹਨਾਂ ਦੀ ਆਪਾਂ ਘੱਟ ਕਰਵਾ ਸਕਦੇ ਹਾਂ। ਔਰ ਜਿਹੜੇ SC category ਦੇ ਬੱਚੇ ਨੇ ਉਹਨਾਂ ਨੂੰ ਸਕਾਲਰਸ਼ਿਪ ਆਉਂਦੀ ਹੈ। ਵੈਸੇ ਤਾਂ ਜਿਹੜੇ ਹੁਣ B.Ed college ਨੇ, ਸਾਰੇ ਹੀ ਕਾਲਜਸ ਨੇ ਇਹ ਗੱਲ ਹੈ ਜਿਹੜੀ ਕੀਤੀ ਹੋਈ ਹੈ ਕਿ ਤੁਹਾਨੂੰ ਸਕਾਲਰਸ਼ਿਪ ਮਿਲ ਜੇਗੀ ਤੇ ਤੁਹਾਡੇ ਤੋਂ ਉਹ ਫੀਸ ਲੈਂਦੇ ਨੇ ਜਿਹੜੇ ਕਾਲਜ ਨੇ, B.Ed college ਨੇ। ਬਟ ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ, ਕਿਸੇ ਕਾਲਜ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜੇਕਰ ਸਕਾਲਰਸ਼ਿਪ ਤੇ ਹੀ ਤੁਹਾਡੀ ਜਿਹੜੀ ਐਡਮਿਸ਼ਨ ਹੈ ਉਹ ਕਰਵਾ ਲੈਣ।
ਸੋ ਬਹੁਤ ਹੀ ਜ਼ਰੂਰੀ ਹੈ, ਜਿਹੜੇ ਵੀ ਬੱਚੇ ਹੁਣ BA ਕਰਨਗੇ, 6ਵੇਂ ਸਮੈਸਟਰ ਦੇ ਵਿੱਚ ਨੇ, ਇਸ ਤੋਂ ਅੱਗੇ B.Ed ਕਰਨਾ ਚਾਹੁੰਦੇ ਨੇ, ਤਾਂ ਉਹ ਮੇਰੇ ਨਾਲ ਸਿੱਧਾ ਤੁਸੀਂ ਸੰਪਰਕ ਹੈ ਜਿਹੜਾ ਉਹ ਕਰ ਸਕਦੇ ਹੋ। ਨੀਚੇ ਆਪਾਂ ਨੰਬਰ ਹੈ ਜਿਹੜਾ ਸਕਰੀਨ ਤੇ ਤੁਹਾਨੂੰ ਦੇ ਦੇਵਾਂਗੇ, ਤਾਂ ਫੋਨ ਕਰਕੇ ਤੁਸੀਂ ਮਤਲਬ ਕਿ ਗੱਲ ਹੈ ਜਿਹੜੀ ਕਰ ਸਕਦੇ ਹੋ। ਆਪਾਂ ਕਿਸੇ ਵੀ ਕਾਲਜ ਦੇ ਵਿੱਚ, ਜੋ ਵੀ ਕਾਲਜ ਠੀਕ ਲੱਗਿਆ ਆਪਾਂ ਨੂੰ, ਉੱਥੇ ਤੁਹਾਡੀ ਐਡਮਿਸ਼ਨ ਹੈ ਜਿਹੜੀ ਆਪਾਂ ਉਹ ਕਰਵਾ ਦੇਵਾਂਗੇ। ਔਰ ਅਗਲੀ ਗੱਲ ਇਹ ਹੈ ਕਿ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਨੇ ਜਿਹੜੇ ਕੁਝ ਕੁ, ਮਤਲਬ ਆਪਾਂ ਫੇਸਬੁੱਕ ਤੇ ਵੀ ਹੈਗੇ ਆ, ਹਨਾ, ਇੰਸਟਾਗ੍ਰਾਮ ਤੇ ਵੀ ਚੈਨਲ ਆਪਣੇ ਹੈਗੇ ਨੇ, ਤਾਂ ਮੈਂ ਇਸ ਵੀਡੀਓ ਦੀ ਜਿਹੜੀ ਡਿਸਕ੍ਰਿਪਸ਼ਨ ਹੈ ਉਸ ਦੇ ਵਿੱਚ ਲਿੰਕ ਦਿੱਤੇ ਨੇ, ਤਾਂ ਉਹ ਜਿਹੜੇ ਲਿੰਕ ਨੂੰ ਓਪਨ ਕਰਕੇ ਤੁਸੀਂ ਆਪਣੇ ਉਹ ਵਾਲੇ ਜਿਹੜੇ ਚੈਨਲ ਨੇ ਉਹਨਾਂ ਨੂੰ ਵੀ, ਸਭ ਨੂੰ ਰਿਕੁਐਸਟ ਹੈ, ਜਿਹੜੇ ਵੀ ਸਟੂਡੈਂਟਸ ਪੜ੍ਹਦੇ ਨੇ ਆਪਣੇ ਤੋਂ, ਜੇਕਰ ਉਹਨਾਂ ਨੂੰ ਸਟੱਡੀ ਵਧੀਆ ਲੱਗਦੀ ਹੈ ਕਿ ਹਾਂ ਵਾਕਈ ਤੁਹਾਨੂੰ ਸਮਝ ਆਉਂਦੀ ਹੈ English Family 87 ਦੀ, ਤਾਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਜਿੰਨੇ ਵੀ ਆਪਣੇ ਹੋਰ ਚੈਨਲ ਨੇ, ਕੋਈ ਇੰਸਟਾਗ੍ਰਾਮ ਤੇ ਹੈ, ਬੇਸ਼ੱਕ ਕੋਈ ਇੰਟਰਟੇਨਮੈਂਟ ਵਾਲਾ ਚੈਨਲ ਹੈ, ਕੋਈ ਫੇਸਬੁੱਕ ਤੇ ਹੈ, ਕੋਈ ਪੇਜ ਹੈ, ਤਾਂ ਉਹਨਾਂ ਨੂੰ ਵੀ ਸਾਰਿਆਂ ਨੂੰ ਤੁਸੀਂ ਫੋਲੋ ਕਰੋ। ਤਾਂ ਇੱਕ ਵਾਰ ਦੁਬਾਰਾ ਫੇਰ ਤੋਂ ਮੈਂ ਜਿੰਨੇ ਵੀ ਸਟੂਡੈਂਟਸ ਨੇ BA 6th semester ਦੇ ਵਿੱਚੋਂ ਪਾਸ ਆਊਟ ਹੋਣਗੇ, ਅੱਗੇ B.Ed ਕਰਨਾ ਚਾਹੁੰਦੇ ਨੇ, ਤਾਂ ਉਹ ਆਪਣੇ ਨਾਲ ਸੰਪਰਕ ਬਣਾ ਸਕਦੇ ਨੇ। ਠੀਕ ਹੈ, ਆਪਾਂ ਕੋਸ਼ਿਸ਼ ਕਰਾਂਗੇ, ਕੋਈ ਵੀ ਸਟੂਡੈਂਟ ਸੰਪਰਕ ਕਰੋ, ਜੇਕਰ ਆਪਾਂ ਨੂੰ ਲੱਗਦਾ ਕਿ ਹਾਂ ਨੇੜੇ ਦਾ ਹੈ, ਕਿਸੇ ਕਾਲਜ ਦੇ ਵਿੱਚ ਐਡਜਸਟਮੈਂਟ ਹੋ ਸਕਦੀ ਹੈ, ਤਾਂ ਗੱਲ ਕਰਕੇ ਉੱਥੇ ਤੁਹਾਡੀ ਫੀਸ ਹੈ ਜਿਹੜੀ ਉਹ ਘੱਟ ਤੋਂ ਘੱਟ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।